ਜੈਕਾਰਾ ਮਾਂ ਨੈਣਾ ਦੇਵੀ ਦਾ।
Desh Duniya ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਗਤਾਰ ਸਿੰਘ ਸਵਾਗਤ ਕਰਦਾ ਹਾਂ। ਇਸ ਸਮੇਂ ਅਸੀਂ ਸ੍ਰੀ ਚਮਕੌਰ ਸਾਹਿਬ ਦੇ ਨਜ਼ਦੀਕੀ ਪਿੰਡ ਬਹਿਰਾਮਪੁਰ ਬੇਟ ਦੇ ਵਿੱਚ ਮੌਜੂਦ ਹਾਂ, ਜਿੱਥੇ ਯੰਗ ਕਲੱਬ ਵੱਲੋਂ ਭਗਵਤੀ ਜਾਗਰਣ ਆ ਜਿਹੜਾ ਕਰਵਾਇਆ ਜਾ ਰਿਹਾ ਹੈ। ਸਮੂਹ ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਆਪਾਂ ਗੱਲਬਾਤ ਵੀ ਕਰਦੇ ਹਾਂ ਕਿ ਕੌਣ-ਕੌਣ ਜਿਹੜੇ ਇੱਥੇ ਭਗਵਤੀ ਜਾਗਰਣ ਦੇ ਵਿੱਚ ਮਾਤਾ ਦੀਆਂ ਭੇਟਾਂ ਦਾ ਗੁਣਗਾਨ ਕਰਨ ਦੇ ਲਈ ਪਹੁੰਚ ਰਹੇ ਨੇ। ਤੁਹਾਨੂੰ ਪਹਿਲਾਂ ਮੰਦਿਰ ਦੀਆਂ ਤਸਵੀਰਾਂ ਦਿਖਾਵਾਂਗੇ ਤੇ ਉਸ ਤੋਂ ਬਾਅਦ ਸਮੂਹ ਨੌਜਵਾਨ ਜਿਹੜੇ ਯੰਗ ਕਲੱਬ ਦੇ ਨੌਜਵਾਨ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਉਂਦੇ ਆ ਕਿ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਜਾਗਰਣ ਨੂੰ ਲੈ ਕੇ ਉਹਨਾਂ ਵੱਲੋਂ ਕੀਤੇ ਗਏ ਨੇ। ਲੈ ਕੇ ਚੱਲਦੇ ਹਾਂ ਤੁਹਾਨੂੰ ਪੰਡਾਲ ਦੇ ਨਜ਼ਦੀਕ।
ਮੇਰਾ ਨਾਮ ਗੁਲਸ਼ਨਦੀਪ ਸਿੰਘ ਹੈ ਤੇ ਮੈਂ ਵਾਈਸ ਪ੍ਰਧਾਨ ਹਾਂ।
ਤੇ ਜਿਹੜਾ ਤੁਸੀਂ ਭਗਵਤੀ ਜਾਗਰਣ ਕਰਵਾ ਰਹੇ ਹੈ, ਇਸ ਬਾਰੇ ਕੀ ਕਹਿਣਾ ਤੁਹਾਡਾ ਤੇ ਕਿਹੋ ਜਿਹਾ ਸਹਿਯੋਗ ਹੈ ਜਿਹੜਾ ਤੁਹਾਨੂੰ ਤੁਹਾਡੇ ਨਗਰ ਤੇ ਆਸ-ਪਾਸ ਦਾ ਮਿਲ ਰਿਹਾ?
ਸਾਨੂੰ ਬਹੁਤ ਵਧੀਆ ਸਾਡੇ ਸਹਿਯੋਗ ਮਿਲ ਰਿਹਾ, ਸਾਡੇ ਨਗਰ ਦਾ ਵੀ ਮਿਲ ਰਿਹਾ, ਸਾਨੂੰ ਆਸ-ਪਾਸ ਦੇ ਪਿੰਡਾਂ ਦਾ ਸਹਿਯੋਗ ਮਿਲ ਰਿਹਾ ਤੇ ਸਾਨੂੰ ਪੂਰੇ ਇਲਾਕੇ ਦਾ ਸਹਿਯੋਗ ਮਿਲ ਰਿਹਾ ਹੈ। ਇਸ ਵਿੱਚ ਬਹੁਤ ਭਾਰੀ ਇਕੱਠ ਹੁੰਦਾ ਆ ਤੇ ਬਹੁਤ ਭਾਰੀ ਤੇ 5 ਤਰੀਕ ਨੂੰ ਪੂਰੇ ਪ੍ਰਬੰਧ ਕੀਤੇ ਗਏ ਹਨ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸੰਦੀਪ ਸਿੰਘ ਹੈ ਵੀਰ ਜੀ।
ਜਿਹੜਾ ਤੁਸੀਂ ਸਾਰੇ ਰਲ ਮਿਲ ਕੇ ਭਗਵਤੀ ਜਾਗਰਣ ਮਾਤਾ ਦਾ ਕਰਵਾ ਰਹੇ ਆ, ਕੀ ਕਹਿਣਾ ਜੀ ਤੁਹਾਡਾ ਇਸ ਬਾਰੇ?
ਹਾਂਜੀ। ਜਾਗਰਣ ਬਹੁਤ ਵਧੀਆ ਹੁੰਦਾ ਜੀ ਹਰ ਸਾਲ। ਸਾਨੂੰ ਸਾਡੇ ਜਿੰਨੇ ਵੀ ਇਲਾਕਾ ਨਿਵਾਸੀਆਂ ਦਾ ਸਹਿਯੋਗ ਬਹੁਤ ਵੱਡੇ ਪੱਧਰ ਤੇ ਹੁੰਦਾ ਜੀ। ਸਭ ਸਾਡੀਆਂ ਗ੍ਰਾਮ ਪੰਚਾਇਤਾਂ, ਸਾਰੇ ਪਿੰਡਾਂ ਦੀਆਂ ਸਾਡੀਆਂ ਆਪਣੀਆਂ ਪੰਚਾਇਤਾਂ, ਸਭ ਦੇ ਸਹਿਯੋਗ ਨਾਲ ਹੁੰਦਾ ਜੀ ਇਹ। ਹਰ ਵੱਡੇ ਪੱਧਰ ਤੇ ਹੁੰਦਾ ਹਰ ਸਾਲ ਇਹ ਪ੍ਰੋਗਰਾਮ। ਸਾਡਾ ਹਰ ਸਾਲ ਅਪ੍ਰੈਲ ਦੇ ਪਹਿਲੇ ਹਫ਼ਤੇ ਪ੍ਰੋਗਰਾਮ ਹੁੰਦਾ ਔਰ ਸਾਡੇ ਪ੍ਰੋਗਰਾਮ ਦੀ ਸਾਡੇ ਆਲੇ ਦੁਆਲੇ ਇਲਾਕੇ ਵਾਲਿਆਂ ਨੂੰ ਵੀ ਬੜੀ ਉਡੀਕ ਰਹਿੰਦੀ ਹੈ। ਸਾਡੇ ਨਾਲ ਬਹੁਤ ਜ਼ਿਆਦਾ ਦੁਨੀਆ ਜੁੜੀ ਹੋਈ ਆ, ਬਾਹਰ ਤੇ NRI ਵੀ ਸਾਡੇ ਨਾਲ ਬਹੁਤ ਜੁੜੇ ਹੋਏ ਆ।
ਤੇ 23ਵਾਂ ਵਿਸ਼ਾਲ ਭਗਵਤੀ ਜਾਗਰਣ ਆ, ਜਦ ਤੱਕ ਮਹਾਮਾਈ ਦੀ ਇੱਛਾ ਹੈ, ਸਾਰਾ ਅਸੀਂ ਸਹਿਯੋਗ ਨਾਲ ਕਰਾਉਂਦੇ ਰਹਾਂਗੇ।
ਤੇ ਗੱਲ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ, ਕਿਹੋ ਜਿਹੇ ਪ੍ਰਬੰਧ ਹੁੰਦੇ ਨੇ?
ਹਾਂਜੀ।
ਕਿਉਂਕਿ ਅੱਜ ਕੱਲ੍ਹ ਜਿਹੜਾ ਮਾਹੌਲ ਹੈ ਹੁੱਲੜਬਾਜ਼ੀ ਨੂੰ ਲੈ ਕੇ, ਕਿਸ ਤਰ੍ਹਾਂ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਗਏ ਨੇ?
ਪ੍ਰਬੰਧ ਬਹੁਤ ਵਧੀਆ ਕਰੇ ਹੋਏ ਜੀ। ਅਸੀਂ ਪ੍ਰਾਈਵੇਟ ਸਿਕਿਉਰਿਟੀ ਵੀ ਕਰੀ ਹੋਈ ਆ ਤੇ ਪੁਲਿਸ ਪ੍ਰਸ਼ਾਸਨ ਦੀ ਮਨਜ਼ੂਰੀ ਦੇ ਵਿੱਚ ਹੁੰਦਾ ਆ। ਅਸੀਂ ਕਾਰਡ ਵੀ ਦੇ ਕੇ ਆਉਂਦੇ ਆ ਬਕਾਇਦਾ ਤੇ ਸਾਡੇ ਕੋਲ ਪਹੁੰਚਦੇ ਆ। ਸਾਡੇ ਸਾਰੇ ਪ੍ਰਸ਼ਾਸਨ ਦੀ ਦੇਖ ਰੇਖ ਦੇ ਵਿੱਚ ਕੰਮ ਹੁੰਦਾ ਜੀ। ਸਾਨੂੰ ਜਦੋਂ ਚਮਕੌਰ ਸਾਹਿਬ ਅਸੀਂ ਥਾਣੇ ਸਾਨੂੰ ਮੁਲਾਜ਼ਮ ਦਿੰਦੇ ਆ, ਉਹ ਗੇੜਾ ਮਾਰਦੇ ਆ। ਸਾਡੀ ਕਿਸੇ ਨਾਲ ਕੋਈ ਆਹ ਨਹੀਂ ਹੈ, ਸਾਡਾ ਸਾਥ ਨਹੀਂ।
ਪਰਮਿਸ਼ਨ ਵਧੀਆ ਲੈਂਦੇ
ਹਾਂਜੀ।
ਆ। ਜਿਹੜਾ ਤੁਸੀਂ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਤੁਹਾਡੇ ਪਿੰਡ ਦੇ ਸਹਿਯੋਗ ਨਾਲ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਕੌਣ-ਕੌਣ ਇੱਥੇ ਭਗਵਤੀ ਜਾਗਰਣ ਦੇ ਵਿੱਚ ਪਹੁੰਚ ਰਿਹਾ ਜੀ?
ਮਾਤਾ ਨੈਣਾ ਦੇਵੀ ਯੰਗ ਕਲੱਬ ਬਹਿਰਾਮਪੁਰ ਬੇਟ, ਗ੍ਰਾਮ ਪੰਚਾਇਤ ਬਹਿਰਾਮਪੁਰ ਬੇਟ, ਇਹ ਪਿੰਡਾਂ ਦੇ ਸਾਰੇ ਸਹਿਯੋਗਾਂ ਦੇ ਨਾਲ ਕਰਵਾਇਆ ਜਾਂਦਾ ਜੀ। ਜਿੰਨੇ ਪਿੰਡ ਨਾਲ ਲੱਗਦੇ ਆ ਸਾਡੇ ਜੀ, ਉਰੇ ਚੱਕ ਹੋ ਗਿਆ ਜੀ, ਟੱਪਰੀਆਂ ਹੋ ਗਿਆ ਜੀ, ਮਹਿਤੋਤ ਹੋ ਗਿਆ ਜੀ, ਸ਼ੇਰਗੜ੍ਹ ਹੋ ਗਿਆ ਜੀ, ਤੇ ਛੋਟਾ ਮੱਕੋਵਾਲ, ਬੜਾ ਮੱਕੋਵਾਲ, ਡੱਲਾ, ਖੋਖਰਾਂ ਜੀ, ਫਤਿਹਪੁਰ, ਸਲਾਹਪੁਰ, ਰਸੀਦਪੁਰ, ਧੁੰਮੇਵਾਲ ਤੇ ਫਤਿਹਪੁਰ, ਤੇ ਜਿੰਨੇ ਪਿੰਡ ਲੱਗਦੇ ਸਾਡੇ ਨਾਲ, ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਮਾਤਾ ਦਾ ਜਾਗਰਣ ਹੁੰਦਾ ਜੀ, ਜਿਹਦੇ ਵਿੱਚ ਇੰਟਰਨੈਸ਼ਨਲ ਗਾਇਕ ਮਾਸਟਰ ਸਲੀਮ ਵਿਨੋਦਨ ਰਾਜ ਪਾਰਟੀ ਐਟ ਗੁਣਗਾਨ ਕਰਨਗੇ ਜੀ ਮਾਤਾ ਦਾ।
ਸਲਾਹ। ਫਤਿਹਪੁਰ।
23ਵਾਂ ਵਿਸ਼ਾਲ ਭਗਵਤੀ ਜਾਗਰਣ ਹੋ ਰਿਹਾ ਜੀ। ਇਹ ਜਿੰਨੇ ਵੀ ਸਾਰੇ ਉਰੇ ਇਕੱਠ ਹੁੰਦਾ ਜੀ ਆਪਣੇ, ਘੱਟੋ ਘੱਟ ਵੀ 15-20 ਹਜ਼ਾਰ ਦਾ ਜੀ ਇਕੱਠ ਹੁੰਦਾ ਜੀ ਉਰੇ। ਜੈ ਮਾਤਾ ਦੀ।
ਇਹ ਹਰੇਕ ਸਾਲ ਹੀ ਤੁਸੀਂ ਕਰਵਾ ਰਹੇ ਹੋ ਜੀ ਇਹ ਲਗਾਤਾਰ?
ਹਾਂਜੀ, ਹਰੇਕ ਸਾਲ ਹੁੰਦਾ ਜੀ ਇਹ ਵਿਸ਼ਾਲ ਜਾਗਰਣ ਹੁੰਦਾ ਜੀ ਇਹ।
ਤੇ ਸਾਰੇ ਨਗਰ ਦਾ ਸਹਿਯੋਗ ਹੈ ਜਾਂ ਜਿਹੜੇ ਤੁਸੀਂ ਪਿੰਡਾਂ ਦੇ ਨਾਂ ਲਏ ਆ ਉਹ ਵੀ ਤੁਹਾਡੇ ਨਾਲ ਰਲ ਕੇ ਸਹਿਯੋਗ ਦੇ?
ਇਹ ਜਿੰਨੇ ਵੀ ਪਿੰਡਾਂ ਦਾ ਮੈਂ ਨਾਂ ਲਿਆ ਜੀ, ਇਹ ਸਾਰਿਆਂ ਦਾ ਸਹਿਯੋਗ ਹੁੰਦਾ ਜੀ। ਜਿੰਨੇ ਵੀ ਪਿੰਡ ਨਾਲ ਸਾਡੇ ਲੱਗਦੇ ਆ ਜੀ, ਦੂਰ ਦੂਰ ਤੇ ਆਉਂਦੇ ਆ ਜੀ ਲੋਕ, ਬਹੁਤ ਦੂਰ ਦੂਰ ਤੇ ਉਰੇ, ਸਾਰਿਆਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਜੀ।
ਜੇਕਰ ਗੱਲ ਕੀਤੀ ਜਾਵੇ ਸੰਗਤ ਦੀ ਪ੍ਰਬੰਧ ਦੀ, ਜਿਹੜੀ ਸੰਗਤ ਆਉਂਦੀ ਹੈ ਉਸਦੇ ਲਈ ਪ੍ਰਬੰਧ ਕਿਹੋ ਜਿਹੇ ਕੀਤੇ ਗਏ ਨੇ ਤੁਹਾਡੇ ਵੱਲੋਂ?
ਪ੍ਰਬੰਧ ਬਹੁਤ ਵਧੀਆ ਜੀ ਉਰੇ। ਬਾਉਂਸਰ ਵੀ ਅਸੀਂ ਬੁਲਾਉਂਦੇ ਆ ਜੀ ਉਰੇ, ਠੀਕ ਹੈ। ਲੇਡੀਜ਼ ਵਾਸਤੇ ਆਪਣੇ ਬਾਉਂਸਰ ਬੁਲਾਉਂਦੇ ਆ ਜੀ ਉਰੇ, ਉਹਨਾਂ ਦਾ ਪ੍ਰਬੰਧ ਵੀ ਅਲੱਗ ਹੁੰਦਾ ਜੀ ਉਰੇ। ਸਾਰਿਆਂ ਦਾ ਦੇਖਭਾਲ ਪੂਰੀ ਚੰਗੀ ਤਰ੍ਹਾਂ ਹੁੰਦਾ ਜੀ ਉਰੇ। ਤੇ ਲੰਗਰ ਦਾ ਪ੍ਰਬੰਧ ਵੀ ਹੈ ਆਪਣੇ ਉਰੇ ਚੱਲਦਾ ਜੀ ਉਰੇ।
ਪੁਲਿਸ ਪ੍ਰਸ਼ਾਸਨ ਵੀ ਸਾਥ ਦਿੰਦੀ।
ਬਾਕੀ ਆ ਜਿਹੜੀ ਗੱਲ ਪੁਲਿਸ ਪ੍ਰਸ਼ਾਸਨ ਵਾਲੀ ਹੈ, ਇਹ ਇੱਕ ਬੰਦਾ ਕਹਿ ਦਿਓ ਹੁਣ, ਕਿਹੜਾ ਬੰਦਾ ਤੁਸੀਂ ਬੋਲੋਗੇ?